ਅ, ਬਹੁਤ ਅੱਛੀ ਗੱਲ ਹੈ ਕਿ ਅੱਜ ਮੱਲਾਂਵਾਲਾ ਕਮੇਟੀ ਘਰ ਦੇ ਵਿੱਚ ਜੋ ਮੈਡੀਕਲ ਕੈਂਪ MissionHospital ਵੱਲੋਂ ਫ੍ਰੀ ਮੈਡੀਕਲ ਚੈੱਕਅਪ ਮੈਡੀਕਲ ਲਗਾਇਆ ਜਾ ਰਿਹਾ ਹੈ। ਧੰਨਵਾਦ ਕਰਦੇ ਹਾਂ ਅ, ਫਰਾਂਸਿਸ MissionHospital ਵਾਲਿਆਂ ਦਾ ਵੀ ਔਰ ਧੰਨਵਾਦ ਕਰਦੇ ਹਾਂ ਇਸ ਨਗਰ ਪੰਚਾਇਤ ਮਾਰਕੀਟ ਕਮੇਟੀ ਵਾਲਿਆਂ ਦਾ, ਪ੍ਰਧਾਨ ਜੀ ਦਾ ਧੰਨਵਾਦ ਕਰਦੇ ਹਾਂ ਔਰ ਇਸ ਜਗ੍ਹਾ ਤੇ ਰਿਬਨ ਦੀ ਅ, ਰਸਮ ਨੂੰ ਪੂਰਾ ਕੀਤਾ ਐਮਐਲਏ ਸਾਹਿਬ ਦੇ ਨਾਲ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਜਗ੍ਹਾ ਤੇ ਆਏ। ਅਸੀਂ ਦੇਖ ਸਕਦੇ ਹਾਂ ਕਿ ਮੱਲਾਂਵਾਲੇ ਦੀ ਭਲਾਈ ਦੇ ਲਈ ਬਹੁਤ ਸਾਰੇ ਡਾਕਟਰ ਬਹੁਤ ਲੁਧਿਆਣੇ ਤੋਂ ਆਏ ਨੇ, MissionHospital ਅਲੱਗ-ਅਲੱਗ ਜਗ੍ਹਾ ਤੋਂ ਆਏ ਹਨ, ਤਾਂ ਬਹੁਤ ਸਾਰੇ ਪ੍ਰੋਬਲਮ ਮੁਸ਼ਕਲਾਂ ਦੇ ਨਾਲ ਲੋਕ ਦਾ ਸਾਹਮਣਾ ਕਰ ਰਹੇ, ਦਵਾਈਆਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਕੇ ਖਰੀਦੀਆਂ ਨਹੀਂ ਜਾ ਰਹੀਆਂ। ਤਾਂ ਇਸ ਜਗ੍ਹਾ ਤੇ ਮੱਲਾਂਵਾਲੇ ਵਿੱਚ ਪਾਸਬਾਨ ਪਾਸਟਰ ਸਭ ਮਿਲ ਕੇ ਇਸ ਜਗ੍ਹਾ ਤੇ ਸਭ ਮਿਲ ਕੇ ਲੋਕ ਭਲਾਈ ਦੇ ਲਈ ਇਸ ਜਗ੍ਹਾ ਤੇ ਮੈਡੀਕਲ ਕੈਂਪ ਰਹੇਗਾ ਔਰ ਸਾਰੀਆਂ ਮੈਡੀਸਨ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ। ਤਾਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਮਾਰਕੀਟ ਕਮੇਟੀ ਦਾ ਵੀ ਔਰ ਜਿੰਨੇ ਵੀ ਇਹਦੇ 'ਚ ਸਹਿਯੋਗ ਜਿਹਨੇ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। So thank you so much, God bless you.
ਲੋਕਾਂ ਨੂੰ ਅੱਜ ਜਿਹੜਾ ਲਾਹਾ ਮਿਲਿਆ, ਜਿਹੜਾ ਮੱਲਾਂ ਵਾਲੇ ਨਿਵਾਸੀਆਂ ਨੂੰ?
ਹਾਂ, ਬਹੁਤ ਅੱਛੀ ਗੱਲ ਹੈ ਕਿ ਦਵਾਈਆਂ ਦੇ ਦਰ ਵੀ ਲੋਕਾਂ ਦਾ ਚੈੱਕਅਪ ਕਾਫੀ ਪੂਰੀ ਬੋਡੀ ਹੈਲਥ ਦੇ ਜਰੀਏ ਜੇ ਸਾਰੇ ਟੈਸਟ ਹੋਏ ਆ ਤੇ ਉਹਨਾਂ ਦਾ ਕੋਈ ਕੋਸਟਲੀ, ਕੋਈ ਫ੍ਰੀ ਹੈ ਸਭ ਕੁਝ, ਕੋਈ ਪੈਸਾ ਨਹੀਂ ਲਿਆ ਗਿਆ, ਫ੍ਰੀ ਦਵਾਈਆਂ ਦਿੱਤੀਆਂ ਗਈਆਂ ਹਨ।
ਦਵਾਈਆਂ ਦਿੱਤੀਆਂ ਗਈਆਂ।
ਔਰ ਪੇਸ਼ੈਂਟ ਨੂੰ ਅਸੀਂ ਦੇਖਿਆ ਕਿ ਮੈਂ ਹੁਣ ਸਲਿੱਪ ਦੇਖਿਆ, ਪੈਂਹਠ ਤੋਂ ਸੱਤਰ ਮਰੀਜ਼ ਪੇਸ਼ੈਂਟ ਹੋਏ ਨੇ ਔਰ ਸਭ ਦੇ ਦੋ ਤਿੰਨ ਜਗ੍ਹਾ ਦਾ ਨਿਊਜ਼ ਵੀ ਲਈਆਂ ਹਨ ਕਿ ਬਹੁਤ ਅੱਛੀ ਗੱਲ ਹੈ ਕਿ ਡਾਕਟਰ ਬਹੁਤ ਅੱਛੇ ਅੱਛੇ ਜਗ੍ਹਾ ਜਗ੍ਹਾ ਤੋਂ ਆਏ ਹਨ ਤੇ ਉਹਨਾਂ ਦੇ ਨੂੰ ਹੈਲਪ ਮਿਲੀ ਹੈ।
ਜੀ, ਧੰਨਵਾਦ।
Thank you so much.
ਧੰਨਵਾਦ ਕਰਦੇ ਹਾਂ ਜੀ ਡਾਕਟਰ ਸਾਹਿਬ, ਦਵਾਈ ਬਹੁਤ ਵਧੀਆ ਦਿੱਤੀ ਨਾ।
ਫ੍ਰੀ ਮਿਲੀ ਦਵਾਈ ਜੀ?
ਹਾਂਜੀ, ਫ੍ਰੀ ਮਿਲੀ ਬਿਲਕੁਲ ਜੀ, ਬੜੀ ਸੇਵਾ ਕਰ ਰਹੇ ਨੇ।
ਕੀ ਨਾਮ ਕੀ ਹੈ ਜੀ?
ਰੇਸ਼ਮ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਮੱਲਾਂਵਾਲਾ ਜੀ।
ਕਿਹੜੀ ਜਗ੍ਹਾ ਪਹੁੰਚੇ ਹੋ ਜੀ?
ਅਸੀਂ ਇੱਥੇ ਕਮੇਟੀ ਘਰ ਪਹੁੰਚੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਦਵਾਈ ਤੁਹਾਨੂੰ ਫ੍ਰੀ ਮਿਲੀ ਆ?
ਹਾਂਜੀ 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 ਹਾਂਜੀ, ਬਹੁਤ ਖੁਸ਼ ਹਾਂ ਜੀ।
ਜਿਹੜਾ ਫ੍ਰੀ ਹੋਇਆ। ਧੰਨਵਾਦ।
ਨਹੀਂ ਤੇ ਜਿੰਨੀ ਦਵਾਈ ਉਹਨਾਂ ਦਿੱਤੀ ਸਾਨੂੰ, ਮਤਲਬ ਕਿ ਉੱਥੇ ਦੇ ਹਜ਼ਾਰ ਬਾਰਾਂ ਸੌ ਦੀ ਹੈ ਤੇ ਮਾੜਾ ਬੰਦਾ ਕਿੱਥੋਂ ਲੈ ਲਏਗਾ?
ਜੀ ਜੀ, ਚੈੱਕਅਪ ਵੀ ਫ੍ਰੀ ਹੋਇਆ ਜੀ?
ਹਾਂਜੀ, ਸਭ ਕੁਝ ਫ੍ਰੀ ਕੀਤਾ।
ਠੀਕ ਹੈ ਜੀ।
ਹਾਂ, ਸ਼ੂਗਰ ਸਾਰਾ ਉਹਨਾਂ ਮਤਲਬ ਕਿ ਬਹੁਤ ਮਤਲਬ ਕਿ ਬਰੀਕੀ ਨਾਲ ਵੇਖਿਆ, ਬਹੁਤ ਧਿਆਨ ਨਾਲ ਵੇਖਿਆ।
ਠੀਕ ਹੈ ਜੀ।
ਬੜਾ ਉਹਨਾਂ ਮਤਲਬ ਕਿ ਬੜੇ ਡਾਕਟਰ ਸ਼ਾਬਾਸ਼ ਬੰਦੇ। ਪ੍ਰਧਾਨ ਸਾਹਿਬ ਦਾ ਵੀ, ਮਹਾਂਵੀਰ ਸਾਹਿਬ ਵੀਰ ਵੀਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਮਤਲਬ ਕਿ ਕੈਂਪ ਲਵਾਇਆ ਹੈ।
ਜੀ ਜੀ।
ਹਾਂਜੀ।
ਮਾਤਾ ਜੀ, ਕੀ ਨਾਮ ਆ ਜੀ?
ਰਾਜ ਕੌਰ ਵੀਰੇ।
ਇਹ ਕਿਹੜੀ ਜਗ੍ਹਾ ਆਏ ਹੋ ਜੀ?
ਅਸੀਂ ਕਮੇਟੀ ਘਰ ਆਏ ਹਾਂ ਵੀਰੇ।
ਠੀਕ ਹੈ ਜੀ। ਮੈਡੀਕਲ ਕੈਂਪ ਲੱਗ ਗਿਆ, ਦਵਾਈ ਲੈਣ ਆਏ ਹੋ ਜੀ?
ਹਾਂਜੀ।
ਕਿਸ ਚੀਜ਼ ਦੀ ਦਵਾਈ ਲਈ ਜੀ?
ਦਵਾਈ ਅੱਖਾਂ ਤੇ ਤੇ ਲੱਤ ਦਰਦ ਹੁੰਦੀ ਹੁੰਦੀ ਲਈ।
ਅੱਛਾ, ਠੀਕ ਹੈ ਜੀ। ਇਹ ਮਿਲ ਗਈ ਦਵਾਈ ਜੀ?
ਹਾਂਜੀ, ਬਹੁਤ ਵਧੀਆ।
Free ਮਿਲੀ ਆ ਜੀ?
ਹਾਂਜੀ, ਬਹੁਤ ਧੰਨਵਾਦ ਵੀਰੇ ਡਾਕਟਰ ਸਾਹਿਬ ਦਾ।
ਠੀਕ ਹੈ ਜੀ।
ਹਾਂਜੀ।
ਐਮਐਲਏ ਸਾਹਿਬ, ਅੱਜ ਫ੍ਰੀ ਮੈਗਾ ਮੈਡੀਕਲ ਕੈਂਪ ਲੱਗਿਆ ਜੀ, ਕੀ ਕਹੋਗੇ ਜੀ ਨਗਰ ਪੰਚਾਇਤ ਦੇ ਵਿੱਚ?
ਅੱਜ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਵਾ ਮੱਲਾਂ ਵਾਲੇ ਸ਼ਹਿਰ ਕਮੇਟੀ ਦੇ ਅੰਦਰ, ਬਹੁਤ ਹੀ ਜੋ ਅੱਜ ਦੇ ਹਾਲਾਤ ਨੇ, ਮੇਰੇ ਖਿਆਲ ਆ ਵੀ ਕੋਈ ਜਿਹੜਾ ਚਾਲੀ ਪੰਤਾਲੀ ਸਾਲ ਤੋਂ ਉੱਪਰ ਚਲਾ ਜਾਂਦਾ, ਉਹ ਮੈਡੀਕਲ ਨਾਲ ਹੀ ਚੱਲਦਾ ਵਾ। ਜੋ ਸਾਡੀਆਂ ਖੁਰਾਕਾਂ ਹੋ ਗਈਆਂ ਵਾ, ਉਹਦੇ ਮੁਤਾਬਕ ਉਹ ਕੋਈ ਨਾ ਕੋਈ ਮੈਨੂੰ ਨਹੀਂ ਦਿਸਿਆ ਕੋਈ ਵੀ ਜਿਹੜਾ ਚਾਲੀ ਪੰਜਾਹ ਸਾਲ ਦੀ ਉਮਰ ਦਾ ਵਾ ਬਿਨਾਂ ਮੈਡੀਕਲ ਤੋਂ ਚੱਲਦਾ ਹੋਵੇ। ਉਹਨਾਂ ਨੂੰ ਦੇਖਦੇ ਹੋਏ ਜੋ ਵੀ ਅੱਜ ਸਾਡੇ ਸੀ ਐਮ ਦੂਜੇ ਸੀ ਐਮ ਸੀ ਮਿਸ਼ਨ ਹਸਪਤਾਲ Ferozepur ਵੱਲੋਂ ਇੱਥੇ ਫਰੀ ਮੈਡੀਕਲ ਕੈਂਪ ਲਗਾਇਆ ਗਿਆ, ਜੋ ਸਾਡੇ ਡਾਕਟਰ ਅਨ ਡਾਕਟਰ ਅਨੁਪਮਾ ਫਿਲਿਪ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਇਹ ਕੈਂਪ ਜਿਹੜਾ ਲਗਾਇਆ ਗਿਆ ਵਾ।
ਸੀ ਐਮ ਸੀ ਮਿਸ਼ਨ ਹਸਪਤਾਲ
ਦਿਲ ਦੇ ਰੋਗਾਂ ਦਾ, ਅੱਖਾਂ ਦਾ, ਕੰਨ, ਨੱਕ ਨੱਕ ਦੇ ਰੋਗ, ਹੱਡੀਆਂ ਦੇ ਰੋਗ, ਔਰਤਾਂ ਦੇ ਰੋਗ, ਬੱਚਿਆਂ ਦੇ ਰੋਗ, ਸਾਰਿਆਂ ਦਾ ਹਰ ਚੀਜ਼ ਦਾ ਇਲਾਜ ਕੀਤਾ ਜਾਂਦਾ ਇੱਥੇ। ਦਵਾਈ ਬਿਲਕੁਲ ਸਾਰੀ ਮੈਡੀਸਨ ਫ੍ਰੀ ਆ, ਇੱਕ ਰੁਪਈਆ ਵੀ ਖਰਚ ਨਹੀਂ ਆਉਂਦਾ। ਮੈਂ ਇਹਨਾਂ ਡਾਕਟਰ ਸਾਹਿਬ ਦਾ, ਹਸਪੀਟਲ ਮਿਸ਼ਨ ਹਸਪੀਟਲ ਜਿਹੜਾ Ferozepur ਤੋਂ, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਲੋੜ ਨੂੰ ਦੇਖਦੇ ਹੋਏ ਅੱਜ ਇੱਥੇ ਮੱਲਾਂ ਵਾਲੇ ਦੇ ਵਿੱਚ ਕੈਂਪ ਦੀ ਸ਼ੁਰੂਆਤ ਕੀਤੀ ਆ। ਇਸ ਗੱਲ 'ਤੇ ਮੈਂ ਇਹਨਾਂ ਦਾ, ਇਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਸੋਚ ਕੇ ਇੱਕ ਚੰਗਾ ਇਲਾਕਾ ਚੁਣਿਆ ਵਾ, ਜਿੱਥੇ ਕਿ ਮੇਰੇ ਖਿਆਲ ਆ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਬਿਮਾਰੀਆਂ ਜਿਹੜੀਆਂ ਇਸ ਇਲਾਕੇ ਦੇ ਵਿੱਚ ਕਿਉਂ ਹੈ? ਕਿਉਂਕਿ ਹੜ੍ਹ, ਤੁਹਾਨੂੰ ਵੀ ਪਤਾ, ਪਿੱਛੇ ਜੇ ਹੜ੍ਹ ਪਾਣੀ ਆਇਆ ਸੀਗਾ। ਜਦੋਂ ਹੜ੍ਹ ਦੇ ਪਾਣੀ ਆਉਂਦੇ ਆ, ਉਸ ਤੋਂ ਬਾਅਦ ਪਾਣੀ ਜਦੋਂ ਸੁੱਕ ਜਾਂਦਾ, ਉਦੋਂ ਬਹੁਤ ਸਾਰੀਆਂ ਬਿਮਾਰੀਆਂ ਜਨਮ ਲੈਂਦੀਆਂ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹਨਾਂ ਨੇ ਲੋੜ ਸਮਝੀ ਇਸ ਚੀਜ਼ ਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ, ਇਹ ਜਿਹੜੀ ਟੀਮ ਹੈ, ਇਹ ਪਰਮਾਤਮਾ ਵਾਹਿਗੁਰੂ ਇਹਨਾਂ ਨੂੰ ਵੀ ਤੰਦਰੁਸਤੀ ਦੇਵੀਂ। ਇਹਨਾਂ ਦੀ ਨੀਅਤ ਵੀ ਸਾਫ਼ ਹੈ, ਨੀਤੀ ਵੀ ਵਧੀਆ। ਇਹਨਾਂ ਨੂੰ ਹੋਰ ਪਰਮਾਤਮਾ ਬਲ ਬਖਸ਼ੇ, ਤਾਕਤ ਦੇਵੇ, ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣ। ਮੈਂ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਕਹਿਣਾ, ਅਤੇ ਇਲਾਕਾ ਨਿਵਾਸੀਆਂ ਨੂੰ ਵੀ ਮੈਂ ਉੱਦਣ ਵੀ ਅਪੀਲ ਕੀਤੀ ਸੀ, ਇੱਕ ਵੀਡੀਓ ਵੀ ਪਾਈ ਸੀ ਵੀ ਆਣ ਕੇ ਤੁਸੀਂ ਫ੍ਰੀ ਇਲਾਜ ਕਰਾ ਸਕਦੇ ਜੇ। ਇਸ ਗੱਲ ਦਾ ਤੁਸੀਂ ਲਾਹਾ ਲੈ ਸਕਦੇ ਜੇ। ਤੇ ਉਹਨਾਂ ਦਾ ਵੀ, ਜਿੰਨੇ ਵੀ ਮਰੀਜ਼ ਆਉਂਦੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਸਭ ਤੋਂ ਫਤਿਹ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਇਹ ਕੈਂਪ ਆਪਣੇ ਵੀਰ ਹੋਣਾਂ ਦਾ ਫੋਨ ਆਇਆ ਸੀਗਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹਨਾਂ ਵੀਰ ਹੋਣਾਂ ਦਾ ਬਹੁਤ ਸਹਿਯੋਗ ਆ ਕੈਂਪ ਵਾਸਤੇ, ਤੇ ਨਾਲ ਆਪਣੇ ਮਿਸ਼ਨ ਹਸਪੀਟਲ ਜਿਹੜੇ C M C mission hospital Ferozepur ਤੋਂ ਡਾਕਟਰ ਸਾਹਿਬਾਨਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਇਸ ਇਲਾਕੇ ਨੂੰ ਬਹੁਤ ਮੈਡੀਕਲ ਦੀ ਜ਼ਰੂਰਤ ਸੀਗੀ, ਲੋੜਵੰਦ ਪਰਿਵਾਰ ਸੀ, ਤੇ ਸਵੇਰ ਤੋਂ ਤੁਸੀਂ ਵੀ ਦੇਖ ਹੀ ਰਹੇ ਹੋ ਕਿ ਸੈਂਕੜੇ ਪਰਿਵਾਰ ਜਿਹੜੇ ਆ ਕੇ ਇੱਥੋਂ ਆਪਦਾ ਇਲਾਜ ਕਰਵਾ ਰਹੇ ਆ, ਤੇ ਨਾਲ ਜਿਹੜੀ ਕੋਈ ਸਹੂਲਤ ਜਿਹੜੀ ਹਸਪਤਾਲ ਵੱਲੋਂ ਉੱਥੇ ਮਿਲ ਸਕਦੀ ਆ, ਉਹਦੇ ਬਾਰੇ ਜਾਣੂ ਕਰਵਾਇਆ ਗਿਆ ਵਾ। ਜੇ ਕਿਸੇ ਨੇ ਕੋਈ ਆਪਰੇਟ ਕਰਵਾਉਣਾ, ਬਿਲਕੁਲ ਘੱਟ ਰੇ- ਰੇਟ ਦੇ ਵਿੱਚ ਮਿਸ਼ਨ ਹਸਪੀਟਲ ਪਹੁੰਚ ਕੇ ਕੋਈ ਵੀ ਕਰਵਾ ਸਕਦੇ। ਤੇ ਇੱਕ ਆਪਣੇ ਇਹਨਾਂ ਵੀਰ ਹੋਣਾਂ ਵੱਲੋਂ ਵੀ ਬਹੁਤ ਜ਼ਿਆਦਾ ਸਹਿਯੋਗ ਰਿਹਾ ਵਾ। ਧੰਨਵਾਦ ਜੀ।
ਅ, ਜਿਹੜਾ ਅੱਜ ਇੱਥੇ ਕੈਂਪ ਲੱਗਾ ਹੈ ਬਾਈ ਜੀ, ਅ, ਨਗਰ ਪੰਚਾਇਤ ਦਫ਼ਤਰ ਵੱਲੋਂ ਕਿ ਸਰਕਾਰ ਵੱਲੋਂ ਕੋਈ ਹੈ?
ਇਹ ਇਹ ਸਾਂਝਾ ਹੀ ਹੈ ਜੀ, ਅ, ਸਰਕਾਰ ਵੱਲੋਂ, ਨਗਰ ਪੰਚਾਇਤ। ਤੇ ਧੰਨਵਾਦ ਪਹਿਲਾਂ ਇਹਨਾਂ ਵੀਰ ਹੋਣਾਂ ਦਾ, ਜਿਨ੍ਹਾਂ ਨੇ ਮੌਕਾ ਦਿੱਤਾ ਇੱਥੇ ਕੈਂਪ ਲਾਉਣ ਦਾ।
ਹਾਂਜੀ। ਠੀਕ ਹੈ ਬਾਈ।
ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਜੀ।
ਠੀਕ ਹੈ ਬਾਈ। ਅ, ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਆਟੋਮੋਬਾਈਲ ਜ਼ੀਰਾ ਤੋਂ ਆ ਜੀ।
ਅੱਛਾ, ਠੀਕ ਹੈ ਬਾਈ।
ਜੀ। ਅੱਜ ਆਪਾਂ ਇੱਥੇ ਆਏ ਆ ਜੀ ਮਿਸ਼ਨ ਹਸਪਤਾਲ ਵੱਲੋਂ, ਜਿਹੜਾ ਕਿ ਫਿਰੋਜ਼ਪੁਰ ਵਿੱਚ ਸਥਿਤ ਆ।
ਹਾਂਜੀ। ਹਾਂਜੀ।
ਠੀਕ ਹੈ ਜੀ, ਜਿੱਥੇ ਕਿ ਅਸੀਂ ਬਹੁਤ ਟਾਈਮ ਤੋਂ ਇੱਕ ਆਫਰ ਚਲਾ ਰਹੇ ਹਾਂ ਕਿ ਪੰਦਰਾਂ ਹਜ਼ਾਰ ਦੇ ਵਿੱਚ ਪ੍ਰਾਈਵੇਟ ਕਮਰਾ, ਵਿੱਚੇ ਆਪਰੇਸ਼ਨ, ਵਿੱਚੇ ਹੀ ਦਵਾਈਆਂ।
ਠੀਕ ਹੈ।
ਠੀਕ ਹੈ ਜੀ, ਉਹ ਅਸੀਂ ਦੇਵਾਂਗੇ। ਪੰਦਰਾਂ ਹਜ਼ਾਰ ਤੋਂ ਵਿੱਚੋਂ ਉਹ ਉੱਤੇ ਕੋਈ ਵੀ ਪੈਸਾ ਨਹੀਂ ਲਿੱਤਾ ਜਾਊਗਾ।
ਠੀਕ ਹੈ।
ਠੀਕ ਹੈ ਜੀ। ਇਸ ਵਿੱਚ ਅਸੀਂ ਇੱਥੇ ਐਸੀ ਕਰਕੇ ਹੀ ਆਪਾਂ ਇੱਥੇ ਅੱਜ ਕੈਂਪ ਲਾਇਆ ਸੀਗਾ ਕਿ ਵੀ ਲੋਕਾਂ ਨੂੰ ਇਸ ਚੀਜ਼ ਬਾਰੇ ਜਾਣੂ ਹੋਣ ਲੋਕ, ਠੀਕ ਹੈ, ਇੱਥੇ ਫ੍ਰੀ ਦਵਾਈਆਂ ਦਿੱਤੀਆਂ ਜਾਣ।
ਠੀਕ ਹੈ। ਠੀਕ ਹੈ। ਕਿਸ ਤਰ੍ਹਾਂ ਦਾ ਇਲਾਜ ਚੱਲ ਰਿਹਾ ਬਾਈ ਜੀ ਇੱਥੇ, ਕਿਸ ਤਰ੍ਹਾਂ ਦੇ ਅ,
ਲੋਕ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੇ ਆ ਜੀ, ਪੂਰਾ ਰਸ਼ ਆ ਜੀ, ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ, ਦਵਾਈਆਂ ਫ੍ਰੀ ਆਫ ਕਾਸਟ ਜਾ ਰਹੀਆਂ ਇੱਥੋਂ।
ਠੀਕ
ਠੀਕ ਹੈ ਜੀ, ਲੋਕਾਂ ਨੂੰ ਦੱਸਿਆ ਵੀ ਜਾ ਰਿਹਾ ਵੀ ਇੱਥੇ ਸਾਡੇ ਕੋਲੇ ਪਹੁੰਚੋ। ਠੀਕ ਹੈ ਜੀ, ਕੋਈ ਸੀਰੀਅਸ ਆ, ਉਹਨੂੰ ਗਾਈਡ ਕੀਤਾ ਜਾ ਰਿਹਾ ਕਿ ਉੱਥੇ ਸਾਡੇ ਕੋਲੇ ਪਹੁੰਚੋ ਤੇ ਆਪਦਾ ਇਲਾਜ ਕਰਵਾਓ।
ਠੀਕ ਹੈ ਬਾਈ। ਅੱਗੇ ਵੀ ਸੇਵਾਵਾਂ ਚੱਲਦੀਆਂ ਰਹਿਣਗੀਆਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸਰ।
ਠੀਕ ਹੈ ਜੀ।
Thank you ਜੀ।
ਹਾਂਜੀ, ਕੀ ਕਹੋਗੇ ਜੀ, ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨ।
ਹਾਂਜੀ, ਅੱਜ ਕੈਂਪ ਲਗਾਇਆ ਜਾ ਰਿਹਾ, ਕੀ ਕਹੋਗੇ?
ਇਹ ਜੀ ਕੈਂਪ ਮਹਾਂਵੀਰ ਦੇ ਸਹਿਯੋਗ ਨਾਲ ਲੱਗਾ ਜੀ, ਪ੍ਰਧਾਨ ਦੇ ਨਾਲ।
ਅੱਛਾ ਜੀ, ਕਿਹੜਾ ਹਸਪੀਟਲ ਦੇ ਸਹਿਯੋਗ?
ਇਹ ਮਿਸ਼ਨ ਮਿਸ਼ਨ ਹਸਪੀਟਲ ਜੀ, ਉਹਦੇ ਵੱਲੋਂ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਵਿੱਚ ਹੈਗਾ ਪੰਦਰਾਂ ਹਜ਼ਾਰ ਦਾ ਇਲਾਜ, ਆਪਰੇਸ਼ਨ, ਹੋਰ ਜੋ ਕੋਈ ਵੀ ਦੁੱਖ ਬਿਮਾਰੀ, ਸਾਰੇ ਇਲਾਜ ਆ। ਬਹੁਤ ਵਧੀਆ ਜੀ, ਮਹਾਂਵੀਰ ਨੇ ਉਪਰਾਲਾ ਕੀਤਾ ਸਾਰਾ, ਪ੍ਰਧਾਨ ਨਗਰ ਪੰਚਾਇਤ ਦਾ ਜੀ। ਉਹਨਾਂ ਬਹੁਤ ਹੀ ਉਹਨਾਂ ਦੀ ਮਿਹਨਤ ਆ। ਪਿੰਡਾਂ 'ਚੋਂ ਬੜੇ ਲੋਕ ਆ ਰਹੇ ਆ, ਦਵਾਈਆਂ ਲਈਆਂ। ਮੈਂ ਆਪ ਦਵਾਈ ਲਈ ਆ ਸ਼ੂਗਰ ਦੀ, ਹਰ ਇੱਕ ਚੀਜ਼ ਦਵਾਈ ਮਿਲ ਰਹੀ ਆ, ਬਹੁਤ ਵਧੀਆ ਜੀ।
ਦਵਾਈਆਂ ਫ੍ਰੀ ਹੈ ਜੀ?
ਹਾਂਜੀ, ਦਵਾਈਆਂ ਫ੍ਰੀ, ਸਾਰਾ ਕੁਝ ਫ੍ਰੀ ਆ। ਇੱਕ ਜਿਹੜਾ ਇਹਨਾਂ ਪੰਦਰਾਂ ਹਜ਼ਾਰ ਦਾ ਕਿਹਾ, ਉਹ ਵੀ ਇਲਾਜ ਫ੍ਰੀ ਆ। ਬੱਚੇ, ਡਿਲੀਵਰੀ, ਆਪਰੇਸ਼ਨ, ਸਾਰੇ ਬਹੁਤ ਵਧੀਆ ਇਲਾਜ ਕਰਨ।
ਧੰਨਵਾਦ ਕਰੋਗੇ ਜੀ?
ਹਾਂਜੀ।
ਧੰਨਵਾਦ ਕਰੋਗੇ?
ਹਾਂ, ਧੰਨਵਾਦ ਕਰਾਂਗਾ ਮੈਂ ਸਰਦਾਰ ਮਹਾਂਵੀਰ ਦਾ, ਜਿਨ੍ਹਾਂ ਕੈਂਪ ਲਗਾਇਆ। ਡਾਕਟਰਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਅੱਜ ਅੱਜ MallaWalaKhas ਨਗਰ ਪੰਚਾਇਤ ਦੇ ਵਿੱਚ ਫ੍ਰੀ ਮੈਗਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਤੁਹਾਡੇ ਵੱਲੋਂ ਕੀ ਕਹੋਗੇ ਜੀ?
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਇਹ ਮੱਲਾਂਵਾਲਾ ਕੈਂਪ ਅਸੀਂ ਲਾਇਆ ਮਿਸ਼ਨ ਹਸਪੀਟਲ ਦੇ ਵੱਲੋਂ, ਜਿਹੜਾ ਕਿ ਇਸ ਰੀਜਨ ਦਾ ਸਭ ਤੋਂ ਪੁਰਾਣਾ ਅਤੇ ਸਭ ਤੋਂ ਵੱਡਾ ਹਸਪਤਾਲ ਹੈ।
ਜੀ।
ਅਤੇ ਸਾਡਾ ਜਿਹੜਾ ਇਲਾਜ ਹੈ, ਜੈਨੂਅਨ ਇਲਾਜ ਕਰਦੇ ਹਾਂ ਅਤੇ ਜਿਹੜਾ ਖਰਚਾ ਸਾਡਾ ਉਹ ਸਾਰਿਆਂ ਤੋਂ ਘੱਟ ਹੈ। ਸਾਡਾ ਜਿਹੜਾ ਖਰਚੇ ਦਾ ਇਲਾ ਇਲਾਜ ਦਾ ਖਰਚਾ ਹੈ, ਕਿਸੇ ਕੋਈ ਵੀ ਹਸਪਤਾਲ ਸਿਵਲ ਹਸਪਤਾਲ ਛੱਡ ਕੇ ਕੋਈ ਵੀ ਹਸਪਤਾਲ ਮੈਚ ਨਹੀਂ ਕਰ ਸਕਦਾ।
ਜੀ। ਜੀ ਜੀ।
ਅੱਜ ਦੇ ਕੈਂਪ ਬਾਰੇ ਅਸੀਂ ਸਾਰੇ ਤਰ੍ਹਾਂ ਦੇ ਮਰੀਜ਼ ਦੇਖ ਰਹੇ ਹਾਂ, ਸਾਰਾ ਚੈੱਕਅਪ ਹੋ ਰਿਹਾ ਅਤੇ ਜਿਹੜੀ ਦਵਾਈ ਹੈ, ਟੈਸਟ ਹੈ, ਉਹ ਫ੍ਰੀ ਨੇ। ਸਾਰੀ ਦਵਾਈਆਂ ਅਸੀਂ ਫ੍ਰੀ ਸਾਰੇ ਮਰੀਜ਼ਾਂ ਨੂੰ ਦੇ ਰਹੇ ਹਾਂ।
ਜੀ।
ਸਰ, ਕਿੰਨੇ ਪੇਸ਼ੈਂਟ ਚੈੱਕਅਪ ਕੀਤੇ ਗਏ?
ਟੋਟਲ ਡਾਕਟਰ ਕਿੰਨੇ ਮਰੀਜ਼ ਆ ਗਏ ਅਜੇ ਤੱਕ?
ਹੋਣਗੇ ਸੈਂਕੜਿਆਂ?
ਹਾਂ, ਸੌ ਡੇਢ ਸੌ ਦੇ ਵਿੱਚ ਮਰੀਜ਼ ਸਾਡੇ ਕੋਲ ਆ ਚੁੱਕਾ ਇਸ ਟਾਈਮ ਤੱਕ।
ਠੀਕ ਹੈ।
ਹਾਂਜੀ।
ਅੱਗੇ ਕਿਸ ਤਰ੍ਹਾਂ ਦਾ ਉਪਰਾਲਾ ਰਹੂਗਾ ਜੀ?
ਇੱਦਾਂ ਹੈ ਵੀ ਦੇਖੋ, ਜਿਹੜੇ ਤਾਂ ਇਹ ਬਿਮਾਰੀਆਂ ਹੈਗੀਆਂ ਜਿਨ੍ਹਾਂ ਦਾ ਦਵਾਈ ਦਾ ਇਲਾਜ ਹੈ, ਉਹ ਤਾਂ ਅਸੀਂ ਤਾਂ ਫ੍ਰੀ ਕਰ ਰਹੇ ਹਾਂ।
ਜੀ। ਜੀ।
ਜਿਹਨਾਂ ਨੂੰ ਆਪਰੇਸ਼ਨ ਦੀ ਲੋੜ ਹੈ, ਉਹ ਸਾਡੇ ਹਸਪਤਾਲ ਦੇ ਵਿੱਚ ਆਪਰੇਸ਼ਨ ਦਾ ਰੇਟ ਅਸੀਂ ਫਿਕਸ ਕੀਤਾ ਹੋਇਆ ਪੰਦਰਾਂ ਹਜ਼ਾਰ ਰੁਪਇਆ।
ਜੀ। ਜੀ ਜੀ।
ਇਹਦੇ ਵਿੱਚ ਡਿਲੀਵਰੀ ਕੇਸ ਆਪਰੇਸ਼ਨ ਨਾਲ, ਪਿੱਤੇ ਦੀ ਪੱਥਰੀ ਦੂਰਬੀਨ ਨਾਲ, ਹਰਨੀਆ ਦੂਰਬੀਨ ਨਾਲ, ਇਹ ਸਾਰੇ ਜਿੱਦਾਂ ਦੇ ਇਲਾਜ ਨੇ, ਬੱਚੇਦਾਨੀ ਦਾ ਹੈ ਨਾ ਆਪਰੇਸ਼ਨ, ਇਹ ਸਾਰੇ ਪੰਦਰਾਂ ਹਜ਼ਾਰ ਵਿੱਚ ਦਵਾਈਆਂ, ਵਿੱਚ ਪ੍ਰਾਈਵੇਟ ਰੂਮ,
ਜੀ। ਜੀ। ਜੀ।
ਤੇ ਸਰ, ਕਿੰਨੇ ਟਾਈਮ ਲਈ ਇਹ ਪੰਦਰਾਂ ਹਜ਼ਾਰ ਰੁਪਏ 'ਚ ਜਿਹੜਾ?
ਵਿੱਚ ਆਪਰੇਸ਼ਨ। ਇਹ ਪੰਦਰਾਂ ਹਜ਼ਾਰ ਫਿਕਸ ਹੈਗਾ। ਹਾਂ, ਅਸੀਂ ਕੋਈ ਟਾਈਮ ਨਹੀਂ ਬੰਨ੍ਹਿਆ, ਤੁਸੀਂ ਜਦੋਂ ਮਰਜ਼ੀ ਆਓ, ਇਹ ਤੁਹਾਨੂੰ ਇਹੀ ਰੇਟ ਮਿਲਣਾ, ਇਹੀ ਫਿਕਸ ਰੇਟ ਹੈ।
ਜੀ ਮੰਨਦੇ।
ਅਸੀਂ ਬੀ ਪੀ ਦਾ ਇਲਾਜ, ਸ਼ੂਗਰ ਦਾ ਇਲਾਜ, ਪਿਸ਼ਾਬ ਦੀ ਬਿਮਾਰੀਆਂ ਦਾ ਇਲਾਜ, ਅੱਖਾਂ ਦਾ, ਚਮੜੀ ਦਾ, ਹੈ ਨਾ, ਇਹ ਸਾਰੇ ਰੋਗ ਅਸੀਂ ਅੱਜ ਚੈੱਕ ਕਰ ਰਹੇ ਹਾਂ।
ਜੀ। ਜੀ। ਕੈਂਪ ਦੇ ਵਿੱਚ ਸਹਿਯੋਗ ਕਿਸ ਕਿਸ ਦਾ ਮੰਨਦੇ ਜੀ?
ਇਹ ਅਸੀਂ ਸਾਨੂੰ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ, ਕਮੇਟੀ ਘਰ ਦਾ ਅਤੇ ਮੱਲਾਂਵਾਲਾ ਦੀ ਜਿਹੜੀ ਜਨਤਾ ਹੈਗੀ ਉਹਨਾਂ ਦਾ ਵੀ ਸਾਰਿਆਂ ਨੂੰ ਸਾਰਿਆਂ ਨੇ ਸਹਿ- ਸਹਿਯੋਗ ਦਿੱਤਾ ਹੈ।
ਜੀ। ਜੀ ਜੀ। ਜੀ, thank you.
ਹਾਂਜੀ, Right, ਬਹੁਤ ਬਹੁਤ ਧੰਨਵਾਦ।